ਉਗੇ ਵਿਦਵਾਨਾਂ ਨੇ ਕਰਮ ਫਿਲਾਸਫੀ ਦੀਆਂ ਜੜ੍ਹਾਂ ਉਖਾੜਨ ਦੀ ਕੋਸ਼ਿਸ਼ ਕੀਤੀ। ਇੱਕ ਡਾਕਟਰ ਫਰਾਇਡ ਇੱਕ ਕਰਲ ਮੋਰਕਸ ਡਾਕਟਰ ਫਰਾਇਡ ਨੇ ਜਰਮਨੀ ਦੇ ਇਸ ਪ੍ਰਸਿੱਧ ਡਾਕਟਰ ਨੇ ਐਲਾਨੀਆਂ ਕਰ ਦਿੱਤਾ 90% ਰੋਗ ਜਦੀ ਰੋਗ ਹੁੰਦੇ ਨੇ। ਮਾਂ-ਬਾਪ ਤੋਂ ਹੁੰਦੇ ਨੇ। ਮਾਂ-ਬਾਪ ਨੂੰ ਸ਼ੂਗਰ ਸੀ ਸ਼ੱਕਰ ਦੀ ਬਿਮਾਰੀ ਸੀ ਅਗੋਂ ਬਚਿਆ ਨਾ। ਮਾਪੇ ਦੀਆਂ ਅੱਖਾਂ ਕਮਜ਼ੋਰ ਸਨ ਲਗੋਂ ਬੱਚਿਆਂ ਦੀ ਕਮਜ਼ੋਰ ਮਾਪੇ ਨੂੰ ਕੋਈ ਭਿਆਨਕ ਰੋਗ ਸੀ ਅਗੋਂ ਬੱਚਿਆਂ ਨੂੰ ਤਾਂ ਡਾਕਟਰ ਫਰਾਇਡ ਨੇ ਕਹਿ ਦਿੱਤਾ ਮਨੁੱਖ ਦੇ ਸਰੀਰਕ ਰੋਗਾਂ ਲਈ ਸਰੀਰਕ ਦੁੱਖਾਂ ਲਈ 90% ਜ਼ਿੰਮੇਵਾਰ ਨੇ ਮਾਪੇ ਉਹਨੇ ਇੱਕ ਹੋਰ ਵੀ ਐਲਾਨ ਕੀਤਾ ਸੀ ਜਰਮਨ ਗਵਰਨਮੈਂਟ ਨੇ ਨਹੀਂ ਮੰਨਿਆ ਸੀ ਰੋਗੀ ਮਾਪੇ ਕੋਲੋਂ ਬੱਚੇ ਪੈਦਾ ਕਰਨ ਦਾ ਹੱਕ ਖੋਲੋ ਸ਼ੂਗਰ ਦੇ ਮਰੀਜ਼ ਨੇ ਇਹ ਹੱਕ ਉਹਨਾਂ ਕੋਲ ਖੋਲੋ ਬੱਚੇ ਸ਼ੂਗਰ ਦੇ ਮਰੀਜ਼ ਹੋਣਗੇ ਭਿਆੰਕਰ ਮਰੀਜ਼ ਨੇ ਕੋੜ ਦਾ ਰੋਗੀ ਹੈ ਬੱਚੇ ਕੋੜੀ ਹੋਣਗੇ ਉਹਨੇ ਐਲਾਨਿਆ ਗਿਆ ਸੀ ਇਸ ਤਰ੍ਹਾਂ ਦੇ ਭਿਆੰਕਰ ਰੋਗੀਆਂ ਕੋਲੋਂ ਇਹ ਹੱਕ ਖੋਲੋ ਬੱਚੇ ਪੈਦਾ ਕਰਨ ਦਾ ਕਿਉਂਕਿ ਬੱਚੇ ਰੋਗੀ ਹੋਣਗੇ ਅੱਗੋਂ ਜਿਹੜੀ ਪੀੜ੍ਹੀ ਹੈ ਫਿਰ ਰੋਗੀ ਹੋਵੇਗੀ ਕਾਰਲ ਮਾਰਕਸ ਨੇ ਕਹਿ ਦਿੱਤਾ ਤੇਰੀ ਆਰਥਿਕ ਔਕੜਾਂ ਲਈ ਜ਼ਿੰਮੇਵਾਰ ਸਮਾਜ ਹੈ ਤੂੰ ਨਹੀਂ ਹੈ ਇੱਕ ਮਨੁੱਖ ਇਤਨਾ ਛੋਟੀ ਦਾ ਧਨਵਾਨ ਹੋ ਗਿਆ ਐਸ ਵਾਸਤੇ ਤੂੰ ਨਿਰਧਨ ਰਹਿ ਗਿਆ ਇੱਕ ਮਨੁੱਖ ਨੇ ਸਾਰਾ ਧਨ ਆਪਣੇ ਕੋਲੋਂ ਇਕੱਠਾ ਕਰ ਲਿਆ ਹੈ ਸਾਗਰ ਦੀ ਤਰ੍ਹਾਂ ਤੇਰੇ ਤੱਕ ਪਹੁੰਚਣਾ ਹੀ ਔਖਾ ਹੋ ਗਿਆ ਤੇਰੀ ਨਿਰਧਨਤਾ ਲਈ ਤੇਰੀਆਂ ਆਰਥਿਕ ਔਕੜਾਂ ਲਈ ਸਮਾਜ ਜ਼ਿੰਮੇਵਾਰ ਹੈ ਇਹਨਾਂ ਦੋਹਾਂ ਨੇ ਬਹੁਤ ਵੱਡੀ ਨਾਸਤਿਕਤਾ ਨੂੰ ਜਨਮ ਦਿੱਤਾ ਮੇਰੇ ਸਰੀਰਕ ਦੁੱਖਾਂ ਲਈ ਰੋਗਾ ਲਈ ਮਾਪੇ ਜ਼ਿੰਮੇਵਾਰ ਤੇ ਮੇਰੀ ਆਰਥਿਕ ਔਕੜਾਂ ਲਈ ਸਮਾਜ ਜ਼ਿੰਮੇਵਾਰ ਫਿਰ ਮੈਂ ਤੇ નિર્ਦੋਸ਼ ਮੈਂ ਤੇ ਕੁਝ ਵੀ ਨਹੀਂ ਫਿਰ ਤੇ ਮੇਰੇ ਤੇ ਕੋਈ ਜ਼ਿੰਮੇਵਾਰੀ ਆਇਦ ਨਹੀਂ ਹੁੰਦੀ ਇਸ ਖਿਆਲ ਦੇ ਨਾਲ ਉਸ ਵਕਤ ਬੇਸਤਰ ਨੌਜਵਾਨ ਬੱਚੇ ਉਹਨਾਂ ਦੇ ਮਨ ਦੇ ਵਿੱਚ ਮਾਪੇ ਦਾ ਸਨਮਾਨ ਘਟ ਗਿਆ ਇਸ ਖਿਆਲ ਦੇ ਨਾਲ ਬੇਸਰ ਦੁਨੀਆ ਦੇ ਗਰੀਬ ਮਜ਼ਦੂਰ ਕਿਸਾਨ ਅਮੀਰਾਂ ਦੇ ਖਿਲਾਫ ਹੋ ਗਏ ਅਮੀਰ ਸਮਾਜ ਦੇ ਖਿਲਾਫ ਹੋ ਗਏ ਕਿਉਂਕਿ ਕਾਰਲ ਮੋਰਕਸ ਕਹਿੰਦਾ ਹੈ ਮੇਰੀ ਆਰਥਿਕ ਔਖਣਾਂ ਲਈ ਇਹ ਅਮੀਰ ਜ਼ਿੰਮੇਵਾਰ ਹੈ ਸਮਾਜ ਜ਼ਿੰਮੇਵਾਰ ਹੈ ਤੇ ਫਰਾਈਡ ਕਹਿੰਦਾ ਹੈ ਮੇਰੇ ਸਰੀਰਕ ਰੋਗਾਂ ਲਈ ਮਾਪੇ ਜ਼ਿੰਮੇਵਾਰ ਨੇ ਗੁਰਬਾਣੀ ਬਲੰਦ ਬਾਗ ਕਹਿੰਦੀ ਹੈ ਨਹੀਂ ਨਾ ਸਮਾਜ ਦੋਸ਼ੀ ਹੈ ਨਾ ਮਾਪੇ ਦੋਸ਼ੀ ਨੇ ਤੂੰ ਦੋਸ਼ੀ ਹੈ ਦੱਦਾ ਦੋਸ ਨਾ ਦੇਵ ਕਾਹੂ ਦੋਸ ਕਰਮਾ ਆਪਣੇਆ ਜੋ ਮੈਂ ਕੀਆ ਸੋ ਮੈਂ ਪਾਇਆ ਦੋਸ ਨਾ ਦੀਜੇ ਅਵਰਜਣਾ ਤੇਰੇ ਕਰਮ ਐਸੇ ਸਨ ਉਹਨਾਂ ਕਰਕੇ ਮਾਂ ਬਾਪ ਦਾ ਸੰਜੋਗ ਹੋਇਆ ਇਸ ਤਰ੍ਹਾਂ ਦੇ ਮਾਂ ਬਾਪ ਦਾ ਸੰਜੋਗ ਹੋਇਆ ਇਸ ਤਰ੍ਹਾਂ ਦੇ ਭਾਈ ਬੇਣਾ ਦਾ ਸੰਜੋਗ ਹੋਇਆ ਇਸ ਤਰ੍ਹਾਂ ਦੇ ਰਿਸ਼ਤੇ ਬਣੇ ਤੇਰੇ ਕਰਮ ਹੀ ਐਸੇ ਨੇ ਤਾਂ ਹੀ ਤੈਨੂੰ ਸੰਸਾਰ ਵਿੱਚ ਇੰਨਾ ਹੀ ਕੁਝ ਪ੍ਰਾਪਤ ਹੋਇਆ ਹੈ ਅਰਥ ਇਤਨਾ ਕੁਝ ਪ੍ਰਾਪਤ ਹੋਇਆ ਨਾ ਦੋਸ਼ੀ ਠਹਿਰਾ ਕਿਸੇ ਨੋ ਦੋਸ਼ੀ ਨਾ ਠਹਿਰਾ। ਸਵੈਮ ਤੇਰੇ ਕਰਮ ਦੋਸ਼ੀ ਨੇ ਆਪਣੇ ਕਰਮਾਂ ਨੂੰ ਠੇਕ ਕਰ ਐ ਰਖਵਾਦ ਨਾ ਕੀਜੇ ਰਹਿਮਨ ਸੁਖਰਤ ਕਰ ਕਰ ਲਈਜੇ ਰਹਿਮਨ ਜੋ ਕੁ ਚਾਹੀਦਾ ਲੈ। ਸੁਖਰਤ ਕਰ ਕਰ ਲਈਜੇ ਰਹਿਮਨ ਸੁਖਰਤ ਦੀ ਮਨੁੱਖ ਇਤਨੀ ਫਿਕਰ ਨਹੀਂ ਕਰਦਾ ਫਿਰ ਹੁਣ ਮੈਂ ਅਰਜ਼ ਕਰਾਂ ਤਨ ਦੀਆਂ ਸਾਰੀਆਂ ਲੋੜਾਂ ਬਾਹਰੋਂ ਪੂਰੀਆਂ ਦੀਆਂ। ਕੋਈ ਅੰਦਰੋਂ ਨਹੀਂ ਪੂਰੀਆਂ ਹੁੰਦੀਆਂ। ਤਨ ਨੂੰ ਮਕਾਨ ਚਾਹੀਦਾ ਹੈ ਬਾਹਰੋਂ ਮਿਲੇਗਾ। ਤਨ ਨੂੰ ਧਨ ਚਾਹੀਦਾ ਹੈ ਬਾਹਰੋਂ ਮਿਲੇਗਾ ਤਨ ਨੂੰ ਕਪੜੇ ਚਾਹੀਦੇ ਨੇ ਬਾਹਰੋਂ ਮਿਲੇਗਾ ਪਰਿਵਾਰ ਦੇ ਸੰਬੰਧ ਜੋੜਨੇ ਨੇ ਬਾਹਰੋਂ ਜੋੜੇਗਾ ਲੜਕਾ ਬਾਹਰੋਂ ਵੇਖਣਾ ਪਏਗਾ ਲੜਕੀ ਬਾਹਰੋਂ ਵੇਖਣੀ ਪਏਗੀ ਰਤਬਾ ਚਾਹੀਦਾ ਹੈ ਬਾਹਰੋਂ ਮਿਲੇਗਾ ਕੋਈ ਅਹੁਦਾ ਚਾਹੀਦਾ ਹੈ ਬਾਹਰੋਂ ਮਿਲੇਗਾ ਕੋਈ ਅੰਦਰੋਂ ਮਹਿਲ ਨਹੀਂ ਮਿਲੇਗਾ ਰਤਬਾ ਨਹੀਂ ਮਿਲੇਗਾ ਤਨ ਸੰਪਦਾ ਅੰਦਰੋਂ ਨਹੀਂ ਮਿਲੇਗੀ ਤਨ ਦੀਆਂ ਸਾਰੀਆਂ ਲੋੜਾਂ ਦੀ ਪੂਰਤੀ ਬਾਹਰੋਂ ਦੀ ਹੈ ਔਰ ਬਾਹਰ ਦਾ ਬਹੁਤ ਸਾਰਾ ਸਾਧ ਹੋ ਸਮਾਨ ਕਰਮ ਤੇ ਕਿਰਤ ਨਾਲ ਪ੍ਰਾਪਤ ਹੁੰਦਾ ਹੈ ਕਿਰਤ ਤੇ ਕਰਨੀ ਪਵੇਗੀ ਉਦਮ ਤੇ ਕਰਨਾ ਪਵੇਗਾ ਪ੍ਰਮਾਤਮਾ ਦੀ ਪ੍ਰਾਪਤੀ ਅੰਦਰੋਂ ਹੋਵੇਗੀ ਬਾਹਰੋਂ ਨਹੀਂ ਹੋਵੇਗੀ ਨਾ ਕਿਸੇ ਪਹਾੜ ਚੋਂ ਪ੍ਰਮਾਤਮਾ ਮਿਲਣਾ ਹੈ ਨਾ ਕਿਸੇ ਗੁਫਾ ਤੋਂ ਨਾ ਕਿਸੇ ਦਰਿਆ ਤੋਂ ਨਾ ਸੂਰਜ ਚੰਦ ਤਾਰਿਆਂ ਤੋਂ ਪ੍ਰਮਾਤਮਾ ਦੀ ਪ੍ਰਾਪਤੀ ਅੰਦਰੋਂ ਹੋਵੇਗੀ ਮੈਨੂੰ ਬਾਰੋਂ ਮਨ ਚਾਹਾ ਪ੍ਰਾਪਤ ਨਹੀਂ ਹੋ ਸਕਿਆ ਇਹਨੂੰ ਕਹਿੰਦੇ ਨੇ ਪਰਿਸਥਿਤੀ ਠੀਕ ਨਹੀਂ ਸੀ ਪਰਿਸਥਿਤੀ ਠੀਕ ਨਹੀਂ ਸੀ ਪਰ ਆਲਬਦ ਠੀਕ ਨਹੀਂ ਸੀ ਪਰਿਸਥਿਤੀ ਠੀਕ ਨਹੀਂ ਸੀ ਉਦਮ ਤੇ ਮੈਂ ਬਹੁਤ ਕੀਤੀ ਮਿਹਨਤ ਤੇ ਮੈਂ ਬੜੀ ਕੀਤੀ ਜਿਵੇਂ ਹੁਣੇ ਮੈਂ ਤੁਹਾਡੇ ਸਾਹਮਣੇ ਪੰਕਤੀਆਂ ਰੱਖੀਆਂ ਨੇ ਕਈ ਕੋਟ ਘਾਲੇ ਥਕ ਪਾਏ ਵਿਚਾਰੇ ਥੱਕ ਜਾਂਦੇ ਟੁੱਟ ਜਾਂਦੇ ਕਈ ਕੋਟ ਘਾਲੇ ਥਕ ਪਾਏ ਕਈ ਕੋਟ ਬੈਠਤ ਹੀ ਖਾਏ ਇੱਕ ਬੱਚੇ ਦਾ ਜਨਮ ਕਿਸੇ ਰਾਜੇ ਦੇ ਘਰ ਹੋ ਗਿਆ ਅਰਬਾਂ ਪਤੀ ਦੇ ਘਰ ਹੋ ਗਿਆ ਹੁਣ ਉਹ ਬੱਚਾ ਜਨਮ ਤੋਂ ਹੀ ਅਰਬਾਂ ਪਤੀ ਹੈ ਜਨਮ ਤੋਂ ਵਧੀਆ ਤੋਂ ਵਧੀਆ ਉਸ ਨੂੰ ਮਹਿਲ ਮਿਲ ਗਿਆ ਜਨਮ ਤੋਂ ਜਨਮ ਤੋਂ ਹੀ ਅਰਬਾਂ ਖਰਬਾਂ ਦੀ ਸੰਪਤੀ ਮਿਲ ਗਈ ਹੈ ਕੁਝ ਵੀ ਨਹੀਂ ਕੀਤਾ ਇਸ ਨੇ ਹੁਣ ਹੁਣ ਤੇ ਕੁਝ ਵੀ ਨਹੀਂ ਕੀਤਾ ਇਹ ਕੀ ਹੈ ਇਹ ਪ੍ਰਾਲਬਦ ਪਰਿਸਥਿਤੀ ਇਹ ਪਿਛਲੇ ਬੋਏ ਹੋਏ ਕਰਮ ਉਨਾ ਕਰਕੇ ਪੰਕਤੀ ਬੜੀ ਗਜ਼ਬ ਦੀ ਹੈ ਗੁਰੂ ਅਰਜਨ ਦੇਵ ਜੀ ਮਹਾਰਾਜ ਦੀ ਦਾਨੰਪਰਾ ਪੁਰਵੇਣ ਭੁਜੰਤੇ ਮਹੀਪਤੇ ਇਤੀ ਪੁਰਬਲਾ ਦਾਨ ਹੈ ਫਲੀਬੂਤ ਹੋ ਗਿਆ ਪੁਰਬਲਾ ਗਿਆਨ ਹੁੰਦਾ ਤੇ ਜਨਮ ਤੋਂ ਹੀ ਬ੍ਰਹਮਗਿਆਨੀ ਵੀ ਹੋ ਸਕਦਾ ਸੀ ਜਨਮ ਤੋਂ ਇਹ ਧਾਰਮਕ ਹੋ ਸਕਦਾ ਸੀ بڑے ਛੋਟੇ ਛੋਟੇ 마ਸੂਮ ਬੱਚੇ ਧਾਰਮਕ ਹੋਏ ਨੇ ਬੜੀ ਲਗਨ ਵਾਲੇ ਹੋਏ ਨੇ ਸੰਸਾਰ ਦਾ ਇਤਿਹਾਸ ਭਰਿਆ ਭੇ ਕਿ ਚਾ ਤੁਹਾਡੇ ਸਾਹਮਣੇ ਵਿਚਾਰਾ ਮੈਂ ਰੱਖਾਂਗਾ ਉਹ ਪੁਰਬਲੇ ਸੰਸਕਾਰ ਹੁੰਦੇ ਨੇ 俺ぐらいから問題な。